ਜੋ ਹੈਗਾ।
ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਅੰਜੂ ਹੈ।
ਕਿੱਥੇ ਰਹਿੰਦੇ?
ਮੈਂ ਘਾਹ ਮੰਡੀ ਰਹਿੰਦੀ, ਰਾਮਬਾਗ।
ਹਾਂਜੀ, ਕੌਣ ਨੇ ਤੁਹਾਡੇ?
ਮੇਰੇ ਹਸਬੰਡ ਹੈਗੇ ਆ।
ਕਿੰਨੇ ਸਮੇਂ ਤੋਂ ਰਹਿ ਰਹੇ, ਕੀ ਮੁਸ਼ਕਲ ਕੀ ਆ ਰਹੀ ਹੈ?
ਕੀ ਮਾਮਲਾ ਹੈ?
ਇਹ ਲੋਬੀ ਨੇ ਮੇਰੇ ਹਸਬੰਡ ਨੂੰ ਮਾਰਿਆ ਹੈਗਾ ਆ।
ਲੋਗੀ ਇੱਕ ਰੋਹਿਤ ਕੁਮਾਰ ਲੋਗੀ।
ਲੋਗੀ ਨੇ। ਹਾਂਜੀ, ਉਹ ਸਾਡੇ ਘਰ ਦੇ ਪੇਪਰ ਮੰਗਦੇ ਸੀ ਕਿ ਪੇਪਰ ਦੇ ਦਿਓ ਸਾਨੂੰ ਕਰਦੇ।
ਕਿਹੜੀ ਗੱਲੋਂ?
ਕਬਜ਼ਾ ਹੀ ਦੇਣਾ ਜੀ ਉਹਨੂੰ।
ਕਬਜ਼ਾ ਨਹੀਂ ਦੇਣਾ ਚਾਹੁੰਦੇ ਕਿ ਉਹਨਾਂ ਨੇ ਕੇਸ ਕੀਤਾ ਹੋਇਆ ਹੈ, ਸਟੇਟ ਲਿੱਤਾ ਹੋਇਆ ਹੈ, ਉਹ ਸਾਡੇ ਘਰ ਦੇ ਪੇਪਰ ਮੰਗਦੇ ਨੇ।
ਉਹ ਨਵਾਂ ਕੀ ਹੋਇਆ, ਤਾਜ਼ਾ ਕੀ ਹੋਇਆ?
ਮੈਂ ਸ਼ੁੱਕਰਵਾਰ ਤੋਂ ਆਪਣੀ ਦੁਕਾਨ ਵੀ ਨਹੀਂ ਖੋਲ੍ਹੀ।
ਸ਼ੁੱਕਰਵਾਰ ਤੋਂ ਦੁਕਾਨ ਵੀ ਨਹੀਂ ਖੋਲ੍ਹਦੇ ਪਏ, ਸਾਨੂੰ ਮੁਸ਼ਕਲ ਹੈਗੀ, ਸਾਡੇ ਬੱਚੇ ਵੀ ਪਰੇਸ਼ਾਨ ਹੈਗੇ ਆ ਥੋੜ੍ਹੇ, ਅਤੇ ਪੁਲਿਸ ਵੀ ਸਾਡੀ ਕੋਈ ਮਦਦ ਨਹੀਂ ਕਰਦੀ ਪਈ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਵੀ ਚਾਹੀਏ ਚਾਹੁੰਦੇ ਕਿ ਸਾਨੂੰ ਇਨਸਾਫ ਮਿਲ ਜੇ, ਸਾਡੀ ਜਗ੍ਹਾ ਮਿਲ ਜੇ, ਜ਼ਮੀਨ।
ਹਾਂਜੀ ਭਾਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਅਰੁਣ ਕੁਮਾਰ, ਵਾਸੀ ਆ ਮੈਂ ਘਾਹ ਮੰਡੀ, ਹਾਤਾ ਨੰਬਰ 100 405/1 ਦਾ ਰਹਿਣ ਵਾਲਾ ਹਾਂ।
ਕਿੱਥੇ ਰਹਿੰਦੇ ਹੋ? ਕੀ ਮਾਮਲਾ ਹੈ?
ਮਾਮਲਾ ਹੈ ਕਿ ਮੈਂ ਸ਼ੁੱਕਰਵਾਰ ਦੀ ਰਾਤ 23 ਤਰੀਕ ਨੂੰ ਆਪਣੀ ਦੁਕਾਨ 'ਤੇ ਕੰਮ ਕਰ ਰਿਹਾ ਸੀ। ਇਹਨੇ ਕਿਸੇ ਦੇ ਹੱਥ ਸੁਨੇਹਾ ਭੇਜ ਕੇ ਮੈਨੂੰ ਮੰਦਰ ਲਾਗੇ ਬੁਲਾ ਕੇ ਇਹਨੇ ਰੋਹਿਤ ਕੁਮਾਰ ਲੋਗੀ ਨੇ
ਕਿੰਨੇ? ਹੂੰ।
ਇਹਨੇ ਮੇਰੇ ਨਾਲ ਮਾਰ ਕੁਟਾਈ ਕੀਤੀ ਹੈ ਅਤੇ ਜੰਗੀ ਦੇ ਨਾਲ ਰਲਿਆ ਹੈ, ਦਲਾਲ ਹੈ। ਉਹ ਕਹਿੰਦਾ ਮੈਂ ਜਗ੍ਹਾ ਖਾਲੀ ਕਰਵਾਉਣੀ ਹੈ ਮਾਲਕਾਂ ਦਾ। ਉਹ ਜਿੱਦਾਂ ਮੰਨ ਲਓ ਦਲਾਲ ਹੈ, ਉਸ ਤੋਂ ਬਾਅਦ ਉਸ ਤੋਂ ਰੋਹਿਤ ਕੁਮਾਰ ਲੋਗੀ ਹੈ, ਉਹ ਗੈਂਗਸਟਰ ਹੈ। ਇਹਨਾਂ ਮਿਲ ਕੇ ਮੇਰੇ ਨਾਲ ਧੱਕਾ ਕਰ ਰਹੇ ਆ।
ਵਜ੍ਹਾ ਕੀ ਹੈ?
ਵਜ੍ਹਾ ਇਹੀ ਹੈ ਕਿ ਮੇਰੇ ਮਕਾਨ ਦਾ ਕਬਜ਼ਾ ਲੈਣਾ ਚਾਹੁੰਦੇ ਆ, ਉਹ ਮਾਲਕ ਨੂੰ ਦੇਣਾ ਚਾਹੁੰਦੇ ਆ ਅਸ਼ੋਕ ਕੁਮਾਰ ਨੂੰ।
ਤੁਸੀਂ ਕਿੰਨੇ ਚਿਰ ਤੋਂ ਰਹਿ ਰਹੇ ਹੋ?
ਪੇਪਰ ਤੁਹਾਡੇ ਨਾਲ ਹੈ?
ਹਾਂਜੀ, ਪੇਪਰ ਮੈਂ ਉੱਥੇ ਦਾ 60-70 ਸਾਲ ਦਾ ਵਾਸੀ ਹਾਂ। ਮੇਰਾ ਦਾਦਾ ਉੱਥੇ ਆਇਆ ਸੀ ਕਿਸੇ ਟਾਈਮ 'ਤੇ, ਦਾਦੇ ਤੋਂ ਬਾਅਦ ਪਿਓ।
ਤੇ ਹੁਣ ਤੁਹਾਨੂੰ ਵੀ ਕੱਢਣ ਦੇ, ਹੁਣ ਕੀ ਕਰਦਾ?
ਉਹ ਹੁਣ ਕਹਿੰਦੇ ਜੀ ਇਹ ਜਗ੍ਹਾ ਖਾਲੀ ਕਰ ਦੇ।
ਵਜ੍ਹਾ ਕਿਉਂ, ਮਤਲਬ ਕਿਹੜੀ ਗੱਲ?
ਵਜ੍ਹਾ ਇਹੀ ਹੈਗੀ ਹੈ ਕਿ ਜਿਹੜਾ ਮਾਲਕ ਹੈ ਨਾ, ਆਪਣੇ ਆਪ ਨੂੰ ਜੋ ਕਹਿੰਦਾ ਕਿ ਮੈਂ ਮਾਲਕ ਹੈਗਾ ਵਾਂ, ਉਹ ਧੱਕੇ ਨਾਲ ਉੱਥੋਂ ਜਗ੍ਹਾ ਜ਼ਮੀਨਾਂ ਖਾਲੀ ਕਰਵਾ ਰਿਹਾ। ਪਿੱਛੇ ਵੀ ਅੱਜ ਤੋਂ 15-20 ਦਿਨ ਜਾਂ 15 ਦਿਨ ਪਹਿਲੇ ਉੱਥੇ ਇੱਕ ਓਮੀ ਨਾਂ ਦਾ ਬੰਦੇ ਦਾ ਘਰ ਇਹਨਾਂ ਢਾਹ ਕੇ ਉਹਨੂੰ ਭਜਾਤਾ ਉੱਥੋਂ।
ਜਿਹੜੀ ਮਾਰ ਕੁਟਾਈ ਹੋਈ, ਸੱਟ ਫੇਟ ਲੱਗੀ ਤੁਹਾਡੇ?
ਹਾਂਜੀ, ਮੇਰੇ ਨਾ ਆਹ ਜਗ੍ਹਾ 'ਚ ਉਂਗਲ 'ਚ ਫ੍ਰੈਕਚਰ ਆਇਆ ਹੈ ਜੀ, ਆਹ ਚੀਚੀ 'ਚ।
ਇਸ ਸੰਬੰਧੀ ਕਿ ਪੁਲਿਸ ਥਾਣੇ ਦਰਖਾਸਤ ਕੋਈ?
ਹਾਂਜੀ, ਦਰਖਾਸਤ ਦਿੱਤੀ ਹੈ ਜੀ
ਕਿੱਥੇ?
ਏ ਡਿਵੀਜ਼ਨ 'ਚ, ਰਾਮਬਾਗ ਏ ਡਿਵੀਜ਼ਨ।
ਮਸਲਾ ਕੀ ਹੈ? ਕੀ ਆਂਦੇ ਹੋ ਤੁਸੀਂ, ਕੀ ਚਾਹੁੰਦੇ ਹੋ?
ਮਸਲਾ ਹੁਣ ਇਨਸਾਫ ਚਾਹੀਦਾ ਮੈਨੂੰ ਜੀ।
ਪੁਲਿਸ ਕੀ ਆਂਦੀ?
ਪੁਲਿਸ ਕਹਿੰਦੀ ਆ, ਮੈਂ ਉੱਥੇ ਡਾਕਟਰ ਕਟਾਉਣ ਗਿਆ ਸੀਗਾ ਅਤੇ ਉਹਨਾਂ ਦੇ ਖਿਲਾਫ ਉਹਨਾਂ ਲੋਗੀ ਨੇ ਉਹਦੀ ਵਰਦੀ ਦੀ ਜਿੱਦਾਂ ਵੀ ਹਾਲਤ 'ਚ ਉਹਦੀ ਵਾਇਰਲ ਕੀਤੀ ਆ ਵੀਡੀਓ। ਉਹ ਮੇਰੀ ਮਦਦ ਕਰਨ ਦੇ ਸੀ ਸਬ ਇੰਸਪੈਕਟਰ ਸਰਵਨ ਸਿੰਘ ਜੀ, ਪਰ ਉਹਨਾਂ ਨੇ ਉਹਨਾਂ ਦੀ ਵੀਡੀਓ ਵਾਇਰਲ ਕਰਤੀ ਹੈ ਅਤੇ ਉਹਨਾਂ ਨੂੰ ਸਸਪੈਂਡ ਕਰਵਾ ਦਿੱਤਾ ਜੀ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਇਹੀ ਚਾਹੁੰਦਾ ਮੈਨੂੰ ਇਨਸਾਫ ਮਿਲੇ ਜੀ।
ਜੇ ਨਹੀਂ ਇਨਸਾਫ ਮਿਲਦਾ ਤਾਂ?
ਨਹੀਂ ਇਨਸਾਫ ਮਿਲਣਾ ਤਾਂ ਫਿਰ ਮਰਾਂਗਾ ਮੈਂ, ਫਿਰ ਹੋਰ ਕੀ ਹੈ। ਇਕੱਲਾ ਬੰਦਾ ਕਿੱਥੇ ਕਿੱਥੇ ਭੱਜੇਗਾ।
ਜ਼ਿੰਮੇਵਾਰ ਕੌਣ ਹੋਊ?
ਜ਼ਿੰਮੇਵਾਰ ਅਸ਼ੋਕ ਕੁਮਾਰ ਹੋਏਗਾ, ਲੋਗੀ ਹੋਏਗਾ ਅਤੇ ਜੰਗੀ ਹੋਏਗਾ।
ਤੋਂ ਪਹਿਲਾਂ ਤਾਂ
ਮੇਰਾ ਨਾਮ ਜੀ ਸ਼ੁਭ ਰੋਹਿਤ ਕੁਮਾਰ।
ਕੀ ਮਾਮਲਾ ਜਿਹੜਾ ਇਲਜ਼ਾਮ ਲਾਏ ਜਾ ਰਹੇ ਤੁਹਾਡੇ ਤੇ?
ਮੇਰੇ ਤੇ ਇਲਜ਼ਾਮ ਇਸ ਕਰਕੇ ਲਾਏ ਜਾ ਰਹੇ ਜੀ, ਮੈਂ ਮਹੱਲੇਦਾਰਾਂ ਨਾਲ ਖਲੋ ਕੇ ਇੱਕ ਕੰਧ ਦੀ ਤਰ੍ਹਾਂ, ਚਟਾਨ ਦੀ ਤਰ੍ਹਾਂ ਖਲੋ ਗਿਆ। ਇਹਨੇ 3 ਸਾਲ ਤੋਂ ਕਬਜ਼ਾ ਕੀਤਾ ਸੀ, ਅੱਜ ਤੱਕ ਕੋਈ ਇਹਦੇ ਖਿਲਾਫ ਨਹੀਂ ਸੀ ਬੋਲਦਾ ਪਿਆ ਜੀ। ਇਹਦੇ ਖਿਲਾਫ ਬੋਲਣ ਵਾਲਾ ਰੋਹਿਤ ਕੁਮਾਰ ਮੈਂ ਹੈਗਾ ਜੀ, ਤੇ ਇਸ ਕਰਕੇ ਇਹ ਮਹੱਲੇਦਾਰ ਮੇਰੇ ਨਾਲ ਹੀ ਖੜੇ ਆ ਜੀ। ਆ ਦੇਖੋ, ਇਹ ਆਪਣੇ ਪ੍ਰਧਾਨ ਸਾਹਿਬ ਜੀ ਰਾਜਕੁਮਾਰ ਰਾਜੂ ਜੀ, ਚੌਂਕ ਸੈਨਪੁਰਾ, ਕੋਠੀ ਸ਼ਾਮ ਜੀ ਮਹਿਲ, ਜਿੱਥੇ ਇਹਨੇ ਕਬਜ਼ਾ ਕੀਤਾ ਦਾ ਆ। ਔਰ ਇਹ ਸਾਰੇ ਕਹਿੰਦੇ ਆ ਕਿ ਪ੍ਰਧਾਨ ਜੀ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਇਹਨਾਂ ਦੇ ਨਾਲ ਮੈਂ ਚੱਲ ਕੇ ਹਰ ਜਗ੍ਹਾ ਸੁਣਵਾਈ ਕਰ ਰਿਹਾ। ਅੱਜ ਆਪਾਂ ਨਗਰ ਨਿਗਮ ਕਾਰਪੋਰੇਸ਼ਨ ਕਮਿਸ਼ਨਰ ਕੋ ਵੀ ਗਏ ਆ, ਉਹਨਾਂ ਨੇ ਵੀ ਇੰਨੀ ਗੱਲ ਕਹੀ ਆ, ਵਿਸ਼ਵਾਸ ਦਵਾਇਆ ਪੂਰਾ ਕਿ ਅਸੀਂ ਤੁਹਾਡੇ ਕੋਲ 2 ਘੰਟਿਆਂ ਦੇ ਵਿੱਚ ਬੰਦੇ ਭੇਜ ਰਹੇ ਆ ਔਰ ਇੱਥੇ ਬੰਦੇ ਭੇਜ ਕੇ ਅਸੀਂ ਵੇਖਾਂਗੇ ਸਾਰਾ ਕੀ ਇਹਦਾ ਤਾਮਝਾਮ ਖੜਾ ਹੋਇਆ ਦਾ ਆ। ਮੰਦਰ ਦੀ ਕੰਧ ਦੇ ਵਿੱਚ ਇਹਨੇ ਮਤਲਬ ਕਿ ਲੈਂਟਰ ਪਾਇਆ ਦਾ ਵਾ ਔਰ ਅਸੀਂ ਉਹ ਸਾਰਾ ਆਪਣਾ ਮਤਲਬ ਕਿ ਵੇਖਣਾ ਚਾਹੁੰਦੇ ਆ ਵੀ ਇਹ ਕੀ ਕੁਛ ਚੱਲਦਾ ਪਿਆ ਵਾ।
ਲੋਕੀ ਜੀ, ਅਰੁਣ ਕੁਮਾਰ ਨੇ ਤੁਹਾਡੇ ਤੇ ਇਲਜ਼ਾਮ ਲਗਾਏ ਨੇ ਵੀ ਮਾਰ ਕੁੱਟ ਕਰਨ ਦੇ ਤੇ ਨਜਾਇਜ਼ ਕਬਜ਼ਾ ਕਰਨਾ ਚਾਹੁੰਦਾ ਉਹਨਾਂ ਦੇ ਮਕਾਨ ਤੇ, ਇਹ ਕਿੱਥੋਂ ਤੱਕ ਸੱਚਾਈ ਹੈ?
ਨਜਾਇਜ਼।
ਇਹ ਸੱਚਾਈ ਜੀ ਦੇਖੋ, ਮੈਂ ਇਸ ਤਰ੍ਹਾਂ ਬੋਲ ਕੇ ਦੱਸਾਂਗਾ ਤੁਹਾਨੂੰ ਤੇ ਫੇਰ ਹੀ ਤੁਹਾਨੂੰ ਯਕੀਨ ਹੋਏਗਾ, ਠੀਕ ਹੈ ਨਾ। ਇਹ ਸੱਚਾਈ ਇਹਨਾਂ ਨੂੰ ਪੇਸ਼ ਕਰਨੀ ਪੈਣੀ ਆ, ਕਿਤੇ ਨਾ ਕਿਤੇ ਦੱਸਣਾ ਪੈਣਾ ਵਾ। ਮੈਂ ਕਿਸੇ ਦੇ ਖਿਲਾਫ ਇਲਜ਼ਾਮ ਲਾ ਦਿੰਦਾ ਜੀ, ਮੈਂ ਇਹਨੇ ਮੈਨੂੰ ਮਾਰਿਆ ਵਾ, ਦੇਖੋ ਉਹ ਬੰਦੇ ਦਾ ਮੈਂ ਨਾਂ ਲੈ ਲਾਂਗਾ, ਉਹ ਕੋਈ ਸ਼ੋਅ ਤੇ ਮੈਨੂੰ ਕਰਨਾ ਪਏਗਾ ਨਾ ਕਿਤੇ, ਕਿ ਮੈਨੂੰ ਦੱਸਣਾ ਤੇ ਪਏਗਾ ਨਾ ਮੈਂ ਕਿੱਥੇ ਮਾਰਿਆ, ਕਿੱਥੇ ਹੋਇਆ ਜੀ, ਉਹ ਕਿਹੜੀ ਵੀਡੀਓ ਵਾ।
ਸੱਟਾਂ ਵੱਜੀਆਂ ਬਕਾਇਦਾ ਉਹਦੇ, ਡਾਕਟਰ ਕੱਟੀ ਗਈ ਪੁਲਿਸ ਵੱਲੋਂ ਉਹਨੇ।
ਹਾਂਜੀ, ਉਹ ਵੀ ਤੁਹਾਨੂੰ ਦੱਸ ਦਿੰਦਾ ਜੀ, ਪੁਲਿਸ ਵੱਲੋਂ ਜਦੋਂ ਡਾਕਟਰ ਕੱਟੀ ਗਈ ਆ, ਉਹ ਜਿਹੜਾ ਇਹ ਸਬ ਇੰਸਪੈਕਟਰ ਸਰਵਨ ਸਿੰਘ ਹੈਗਾ ਸੀ ਜੀ, ਸਬ ਇੰਸਪੈਕਟਰ ਸਰਵਨ ਸਿੰਘ ਦੀ ਵਰਦੀ ਇਹਨੇ ਇਸੇ ਗੱਲੋਂ ਲਵਾਈ ਆ। ਇਹਦਾ ਨਾਂ ਹੈਗਾ ਰਜੀਵ ਕੁਮਾਰ ਖੋਖਰ, ਇਹ ਮੁੰਡੇ ਦਾ। ਇਹਨੇ ਉੱਥੇ ਜਾ ਕੇ ਥਾਣੇ ਉਹਦੇ ਕੋਲ ਡਾਕਟਰ ਮੰਗਦਾ ਸੀ ਝੂਠਾ। ਉਹ ਕਹਿੰਦਾ ਯਾਰ ਕਿਤੇ ਸੱਟ ਹੀ ਨਹੀਂ ਲੱਗੀ, ਮੈਂ ਡਾਕਟਰ ਕਾਹਦਾ ਦੇਵਾਂ। ਇਹਨੇ ਸਾਈਡ ਤੇ ਖਲੋ ਕੇ ਉਹਦੀ ਵੀਡੀਓ ਬਣਾ ਲਈ ਆ ਔਰ ਉਹਨਾਂ ਨੇ ਜਦੋਂ ਡਾਕਟਰ ਨਹੀਂ ਇਹਨੂੰ ਦਿੱਤਾ, ਫਿਰ ਉਹਨੇ ਵੀਡੀਓ ਵਾਇਰਲ ਕਰਤੀ ਉਹਦੀ। ਵੀਡੀਓ ਵਾਇਰਲ ਕਰਨ ਤੋਂ ਬਾਅਦ ਉਹ ਵਿਚਾਰੇ ਨੂੰ ਲੈਣ ਹਾਜ਼ਰ ਕੀਤਾ ਗਿਆ ਔਰ ਫਿਰ ਉਹ ਸਾਡੇ ਕੋਲ ਆਇਆ। ਔਰ ਤੋਂ ਬਾਅਦ ਮੈਂ ਉਹਨੂੰ ਕਿਹਾ ਯਾਰ ਕੋਈ ਗੱਲ ਨਹੀਂ ਗੀ, ਤੂੰ ਟੈਨਸ਼ਨ ਨਾ ਲੈ, ਚਲੋ ਸਾਡੇ ਏਰੀਏ ਨੂੰ ਉਹ ਥਾਣਾ ਲੱਗਦਾ ਵਾ, ਉਹ ਸਾਡੇ ਏਰੀਏ ਦੇ ਸਾਰੇ ਕੰਮ ਦੇਖਦੇ ਆ ਵਧੀਆ ਤਰੀਕੇ ਨਾਲ। ਅਸੀਂ ਜਿਹੜਾ ਅਫਸਰ ਕੰਮ ਕਰੇਗਾ ਅਸੀਂ ਤੇ ਉਹਦੇ ਹੱਕ 'ਚ ਬੋਲਾਂਗੇ ਜੀ।
ਜੰਗੀ ਭਲਵਾਨ ਤੁਹਾਡਾ ਆਪਣਾ ਕੋਈ ਜਾਣ ਪਛਾਣ ਹੈ?
ਇੱਧਰ ਵੇਖੋ।
ਜੰਗੀ ਭਲਵਾਨ ਨੂੰ ਜਾਣਦੇ ਤੁਸੀਂ?
ਜੰਗੀ ਭਲਵਾਨ ਜੀ ਮਹੱਲੇਦਾਰ ਆ ਜੀ
ਕਿਆ ਤੁਸੀਂ ਭੇਜਿਆ ਸੀ ਉਹਨਾਂ ਨੂੰ ਦੁਕਾਨ ਉਹਦੀ ਤੇ ਅਰੁਣ ਕੁਮਾਰ ਦੀ?
ਉਹ ਭਾਜੀ, ਐਕਚੁਅਲੀ ਆਲਰੇਡੀ ਉਹ ਪਹਿਲੇ ਹੀ ਮੰਦਿਰ 'ਚ ਖੜੇ ਸੀ ਜੀ, ਕਰ ਉਹਨੂੰ ਮੈਂ ਕਿੱਥੇ ਭੇਜਣਾ ਜੀ। ਹਾਂਜੀ,
ਰੋਹਿਤ ਕੁਮਾਰ ਜੀ, ਤੁਹਾਡੇ ਤੇ ਇੱਕ ਐਲੀਗੇਸ਼ਨ ਲਾਇਆ ਜਾ ਰਿਹਾ 10 ਨੰਬਰ ਹੈ, ਰੋਹਿਤ ਕੁਮਾਰ 10 ਨੰਬਰ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਸਰ ਗੱਲ ਇਸ ਤਰ੍ਹਾਂ ਜੇ, ਇਹ ਜੋ ਮਰਜ਼ੀ ਕਹੀ ਜਾਵੇ, ਇਹਦੇ ਕਹਿਣ ਨਾਲ ਕੀ ਹੈ, ਬੰਦੇ ਤੁਹਾਨੂੰ ਅੱਗੇ ਵੀ ਕਿਹਾ ਪ੍ਰੂਫ ਕਰਨਾ ਪੈਂਦਾ ਸਰ, ਹਨਾ। ਹਰ ਬੰਦੇ ਨੂੰ ਆਪਣਾ ਮਤਲਬ ਕਿ ਮੌਕਾ ਮਿਲਦਾ ਆ, ਹਰ ਬੰਦੇ ਨੂੰ ਪੁਲਿਸ ਪ੍ਰਸ਼ਾਸਨ ਮੌਕਾ ਦਿੰਦੀ ਆ ਕਿ ਬੇਟਾ ਆਪਣਾ ਵਧੀਆ ਤਰੀਕੇ ਨਾਲ ਚੱਲੋ। ਜੇ ਅਸੀਂ ਇਹ ਬੰਦਿਆਂ ਦੇ ਨਾਲ ਚੱਲੇ ਆ, ਇਹ ਜਿਹੜੇ ਆਪਣੇ ਜੀ ਆ ਸਾਰੇ, ਆਹ ਦੇਖੋ ਇਹ ਪ੍ਰਧਾਨ ਹੈਗੇ ਜੀ ਮੇਨ।
ਮਤਲਬ ਤੁਹਾਡਾ ਕੋਈ
ਰੋਹਿਤ ਜੀ, ਇਹ ਦੱਸੋ ਮਾਰਕੀਟ ਆਈ ਹੋਈ ਤੁਹਾਡੇ ਵੱਲੋਂ ਜਾਂ ਨਹੀਂ ਹੋਈ?
ਸਰ ਨਹੀਂ ਹੋਈ ਜੀ, ਮੈਂ ਤੁਹਾਨੂੰ ਆਪ ਕਹਿਣਾ ਚਾਹੁੰਦਾ ਜੀ ਨਹੀਂ ਹੋਈ। ਉਹ ਤੁਹਾਨੂੰ ਕਹਿੰਦੇ ਆ ਮੈਂ ਮਾਰਕਟਾਈ ਕੀ ਕਰਨੀ ਆ, ਜਿਹੜਾ ਬੰਦਿਆਂ ਕੋਲ ਡਾਕਟਰ ਲੈਣ ਗਿਆ ਵਾ, ਆਪਾਂ ਨੂੰ ਕਹਿੰਦਾ ਕਿ ਮੈਂ ਉਹਨਾਂ ਨੂੰ ਜਾ ਕੇ ਕਹਿੰਦਾ ਜੀ ਮੈਨੂੰ ਡਾਕਟਰ ਦੇਵੋ, ਮੈਂ ਇਹਨੂੰ ਸਿਵਲ ਹਸਪੀਟਲ ਲੈ ਕੇ ਜਾਣਾ। ਉਹ ਕਹਿੰਦੇ ਡਾਕਟਰ ਕਿਸ ਚੀਜ਼ ਦਾ ਦਈਏ ਤੈਨੂੰ, ਉਹਦੇ ਸੱਟ ਲੱਗੀ ਆ ਕੋਈ? ਹੁਣ ਉੱਥੇ ਸੱਟ ਨਹੀਂ ਲੱਗੀ ਤੇ ਉਹਨਾਂ ਨੇ ਤਾਂ ਹੀ ਤੇ ਸਿਵਲ ਹਸਪਤਾਲ ਵਾਲਿਆਂ ਨੇ ਇਹਨਾਂ ਨੂੰ ਕੋਈ ਰਿਜ਼ਲਟ ਨਹੀਂ ਦਿੱਤਾ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਹੁਣ ਮੈਂ ਇਹੋ ਹੀ ਚਾਹੁੰਦਾ ਆ ਜੀ, ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹੋ ਕਹਿੰਦਾ ਆ ਔਰ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਇਹੋ ਕਹਿਣਾ ਚਾਹੁੰਦਾ ਵਾਂ, ਅੰਮ੍ਰਿਤਸਰ ਦੀ ਸਾਰੀ ਪੁਲਿਸ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਬੜੇ ਵਧੀਆ ਤਰੀਕੇ ਨਾਲ ਛਾਣਬੀਨ ਕਰੋ ਇਹਦੀ, ਇਹਨੂੰ ਪਤਾ ਲੱਗੇ ਕਿ ਇਹ ਝੂਠੇ ਕਬਜ਼ੇ ਲੋਕਾਂ ਦੀਆਂ ਜ਼ਮੀਨਾਂ ਤੇ ਕਿਸ ਤਰ੍ਹਾਂ ਹੁੰਦੇ ਆ ਔਰ ਕਿਸ ਤਰ੍ਹਾਂ ਲੋਕਾਂ ਦੀਆਂ ਆਪਣਾ ਗਲੀ 'ਚ ਵਿੱਚ ਵੀ ਲੈਂਟਰ ਇੱਕ ਇਹਨੇ ਪਾਇਆ ਵਾ। ਉਸ ਸਬੰਧ 'ਚ ਵੀ ਅੱਜ ਅਸੀਂ ਕਾਰਪੋਰੇਸ਼ਨ ਕਮਿਸ਼ਨਰ ਕੋਲ ਗਏ ਆ, ਉਹਨਾਂ ਨੇ ਸਾਨੂੰ ਕਿਹਾ ਵਾ ਕਿ ਤੁਸੀਂ ਇੱਥੇ ਆਓ ਤੇ ਆਪਣੇ ਉਹਨਾਂ ਟੀਮ ਭੇਜੀ ਆ, ਟੀਮ ਭੇਜ ਕੇ ਉਹ ਸਾਰਾ ਪੁੱਛਗਿੱਛ ਕਰਨ।
ਅਰੁਣ ਕੁਮਾਰ ਤੁਹਾਡੇ ਤੇ ਕਿਉਂ ਨਾਲ ਲਾ ਲਿਆ?
ਕੋਈ ਵੀ ਨਹੀਂ ਲੱਗੀ ਜੀ।
ਅੱਜ ਉਹਨਾਂ ਫਲੈਕਸੀ ਬਣਾਈ ਹੈ ਜਦੋਂ
ਸਰ, ਉਹਨਾਂ ਦਾ ਫਲੈਕਸ ਬਣਾਈ ਕ੍ਰਿਮੀਨਲ ਰੋਹਿਤ ਕੁਮਾਰ 598 ਏ ਦਾ।
ਅੱਛਾ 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 ਜੀ, ਉਹ ਠੀਕ ਹੈ ਜੀ। ਉਹ ਅੱਛਾ ਅੱਛਾ, ਉਹਨਾਂ ਨੇ ਉਹ ਫਿਰ ਇਸ ਤਰ੍ਹਾਂ ਨਾ ਗੱਲ ਨਹੀਂ ਸਮਝੇ। ਹੁਣ ਅਸੀਂ ਉਹਦੇ ਸਾਹਮਣੇ ਖਲੋਤੇ ਆ ਡਟ ਕੇ, ਆਹ ਵੇਖੋ ਸਾਰੇ ਨਾਲ ਖੜੇ ਆ ਮਹੱਲੇਦਾਰ, ਉਹਨੇ ਇਹਨਾਂ ਨਾਲ ਖਲੋਤੇ ਆ, ਇਹਨਾਂ ਨਾਲ ਕੋਈ ਖਲੋਣ ਵਾਲਾ ਨਹੀਂ ਸੀ। ਉਹ ਆਪਣੇ ਐਕਚੁਅਲੀ ਇਹ ਕੁਛ ਕਰਕੇ ਮੈਨੂੰ ਭਜਾਉਣਾ ਚਾਹੁੰਦਾ ਆ ਕਿ ਆ ਭੱਜੇ ਤੇ ਆਪਾਂ ਅੱਗੋਂ ਫੇਰ ਕਬਜ਼ੇ ਕਰੀਏ ਇਲਾਕੇ 'ਚ।
ਅਰੁਣ ਕੁਮਾਰ ਤੁਹਾਡੇ ਅੱਗੇ ਕਿਉਂ ਇਲਜ਼ਾਮ ਲਾ ਰਿਹਾ?
ਅਰੁਣ ਕੁਮਾਰ ਜੀ ਉੱਥੇ ਰਹਿ ਰਿਹਾ ਵਾ ਉਸ ਜਗ੍ਹਾ 'ਚ, ਜਿਸ ਜਗ੍ਹਾ 'ਚ ਅਰੁਣ ਕੁਮਾਰ ਨੂੰ ਇਹ ਅੱਗੇ ਲਾ ਕੇ ਉਹ ਬਹੂ ਕੋ 25 ਲੱਖ ਰੁਪਈਆ ਮੰਗਦਾ ਪਿਆ ਵਾ ਅਰੁਣ ਕੁਮਾਰ ਨੂੰ ਕੱਢਣ ਦਾ। ਅਰੁਣ ਕੁਮਾਰ ਨੂੰ ਉਸ ਤਰ੍ਹਾਂ ਦੇ ਉਹ ਦਿੰਦੇ ਆ ਵਾ 5-7 ਲੱਖ ਰੁਪਈਆ, ਜਿਵੇਂ ਕੋਈ ਬੰਦਾ ਜਗ੍ਹਾ ਲੈਂਦਾ ਆ ਤੇ ਕਹਿੰਦਾ ਕਿ ਤੂੰ ਜੋ ਤੇਰਾ ਬਣਦਾ ਤੂੰ ਲੱਲਾ, ਉਹ ਉਹਦੇ ਨਾਲ ਮਾੜਾ ਵੀ ਨਹੀਂ ਕਰਦਾ ਪਿਆ ਬਹੂ।
ਅਰੁਣ ਕੁਮਾਰ ਦੀ ਫੈਮਿਲੀ ਵੀ ਆਂਦੀ ਹੈ ਸਾਨੂੰ ਉਜਾੜਿਆ ਜਾ ਰਿਹਾ ਜਿੱਥੇ ਅਸੀਂ ਰਹਿ ਰਹੇ ਹਾਂ।
ਕੌਣ ਉਜਾੜ ਸਕਦਾ ਸਰ? ਦੇਖੋ ਉੱਥੇ ਜਾ ਕੇ ਤੁਸੀਂ ਦੇਖੋ ਸਾਰੀਆਂ ਫੈਮਲੀਆਂ ਨਿਕਲੀਆਂ ਵਾ, ਕੋਈ ਧੱਕੇ ਨਾਲ ਨਿਕਲੀਆਂ, ਰਜ਼ਾਮੰਦੀ ਨਾਲ ਨਿਕਲੀਆਂ।
ਕਹਿੰਦੇ ਧੱਕੇ ਨਾਲ ਕਹਿੰਦੇ ਸੱਤ ਪਰਿਵਾਰ ਧੱਕੇ ਨਾਲ ਕੱਢੇ ਗਏ ਨੇ।
ਕੋਈ ਨਹੀਂ ਧੱਕੇ ਨਾਲ ਕੱਢਿਆ ਜਾਂਦਾ ਜੀ। ਮੈਂ ਤੁਹਾਨੂੰ ਉਹ ਸੱਤੇ ਪਰਿਵਾਰ ਇੱਥੇ ਲਿਆ ਕੇ ਸਾਬਤ ਕਰ ਸਕਦਾ, ਉਹ ਕਹਿਣਗੇ ਅਸੀਂ ਆਪਣੀ ਰਜ਼ਾਮੰਦੀ ਨਾਲ ਗਏ ਆ, ਸਾਡੇ ਨਾਲ ਉਹ ਇੰਨੇ ਸਹਿਮਤ ਹੈਗੇ ਆ ਲੋਕ। ਹਾਂਜੀ,
ਸਰ, ਉਹਨਾਂ ਸਟੇ ਲਿਆਉਣ ਦੀ ਕੀ ਲੋੜ ਪਈ ਫਿਰ?
ਉਹ ਸਟੇ ਲੈਣ ਦੀ ਇਸ ਕਰਕੇ ਲੋੜ ਪਈ ਆ ਕਿ ਸਾਡਾ ਮਤਲਬ ਕਿ ਉਹ ਬਹੂ ਨਾਲ ਪੰਗਾ ਪਵੇ ਤੇ ਅਸੀਂ ਉਹਦੇ ਕੋਲ ਪੈਸੇ ਵੱਧ ਮੰਗੀਏ।